ਹਾਂਜੀ ਦੋਸਤੋ, ਕੀ ਹਾਲ ਚਾਲ ਹੈਗਾ? ਤੁੰਗਵਾਲੀ ਬੱਕਰਾ ਮੰਡੀ ਤੇ ਖੜੇ ਸੀਗੇ ਤੇ ਬਾਈ ਗੋਲਡੀ ਪਹੁੰਚਿਆਗਾ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਹਾਂਜੀ ਬਾਈ, ਬਹੁਤ ਵਧੀਆ ਜੀ।
ਕਿੱਥੋਂ ਆਏ ਬਾਈ ਜੀ?
ਆਇਆ ਬਾਈ।
ਠੀਕ ਆ ਬਾਈ ਜੀ। ਕਿੰਨੇ ਨਗ ਲੈ ਕੇ ਆਏ ਬਾਈ ਜੀ?
ਨਗ ਆਪਾਂ ਲੈ ਆਏ ਬਾਈ 7।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਆਪਣਾ 9814448976।
ਠੀਕ ਆ ਬਾਈ ਜੀ। ਤੇ ਦਿਖਾਓਗੇ ਬਾਈ ਜੀ ਬੱਕਰੀਆਂ?
ਹਾਂਜੀ ਹਾਂਜੀ, ਬੱਕਰੀਆਂ ਦਿਖਾ।
ਲੋ ਮਿੱਤਰੋ, ਪਹਿਲਾਂ ਬੱਕਰੀਆਂ ਦਿਖਾਉਣੇ ਆ ਤੇ ਤੋਂ ਬਾਅਦ ਚ ਬਾਈ ਦਾ ਬੋਕ ਵੀ ਦਿਖਾਵਾਂਗੇ। ਠੀਕ ਹੈ ਬਾਈ ਜੀ। ਤੇ ਬਣੇ ਰਹੋ ਬਾਈ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਬਾਈ ਜੀ। ਤੇ ਪਹਿਲਾਂ ਇਹਦੇ ਬਾਰੇ ਗੱਲਬਾਤ ਕਰ ਦਿਆਂਗੇ। ਦੱਸੋ ਬਾਈ ਜੀ, ਜੇ ਹਾਈਟ ਦੀ ਗੱਲਬਾਤ ਕਰੀਏ, ਕਿੰਨੀ ਕੁ ਹਾਈਟ ਆ ਬਾਈ ਜੀ ਇਹਦੀ?
ਇਹਦੀ ਬਾਈ 37 ਪਲੱਸ ਆ।
37 ਪਲੱਸ।
ਹਾਂ,
ਠੀਕ ਆ ਬਾਈ ਜੀ। ਕਿੰਨੇ ਦੰਦ ਆ ਬਾਈ ਜੀ?
ਇਹ ਦੰਦ ਬਾਈ 8 ਨੇ ਚੱਕੇ ਹਜੇ।
ਠੀਕ ਆ ਬਾਈ ਜੀ, ਚਿੱਟੇ ਅੱਖਾਂ ਦੇ।
ਇੱਕ ਸੂਆ ਪਹਿਲਾਂ ਸੂਈ ਵੀ ਆ, ਹੁਣ ਸੂਣ ਵਾਲੀ ਆ।
ਠੀਕ ਆ ਬਾਈ, ਠੀਕ ਆ ਜੀ। ਤੇ ਕੰਨਾਂ ਕੁੰਨਾਂ ਦੀ ਲੈਂਥ ਤੁਸੀਂ ਦੇਖ ਸਕਦੇ ਹੋ, ਮੱਖੀ ਚੀਨੇ ਕੰਨ ਆ ਗਏ ਨੇ ਬਾਈ ਜੀ।
ਹਾਂਜੀ ਬਾਈ।
ਠੀਕ ਆ ਬਾਈ ਜੀ। ਬਾਕੀ ਬੂਰ ਕੰਨੇ।
ਕੰਨੇ ਵੱਜਦੇ ਬੂਟ ਕੰਨੇ।
ਠੀਕ ਆ ਬਾਈ ਜੀ। ਬਾਕੀ ਤੁਸੀਂ ਥਣਾਂ ਥੁਣਾਂ ਦੇਖ ਸਕਦੇ ਹੋ। ਤੇ ਗੱਬਣ ਦਾ ਨਹੀਂ ਹੈਗੇ ਬਾਈ ਜੀ?
ਗੱਭਣ ਹੈਗੀ ਬਾਈ 3.5 ਮਹੀਨਿਆਂ ਦੀ।
ਠੀਕ ਹੈ, 3.5 ਮਹੀਨੇ ਦੀ ਗੱਬਣ ਆ ਗਈ। ਠੀਕ ਹੈ। ਮਗਰ ਤਾਂ ਨਹੀਂ ਹੈਗੇ ਬਾਈ ਬੱਚਾ ਕੋਈ?
ਨਾ, ਹੁਣ ਇਸ ਟਾਈਮ ਕੋਈ ਨਹੀਂ ਬਾਈ।
ਠੀਕ ਆ ਬਾਈ ਜੀ। ਕੀ ਰੇਟ ਮੰਗਿਆ ਬਾਈ ਜੀ ਇਹਦਾ?
ਇਹਦਾ ਬਾਈ ਮੁੱਲ ਤਾਂ ਕਰਦੇ 30,000 ਰੁਪਈਆ, ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਗੱਬਣ ਦੀ ਗਾਰੰਟੀ ਹੈ ਬਾਈ?
ਗੱਭਣ ਦੀ ਫੁੱਲ ਗਾਰੰਟੀ ਆ ਬਾਈ।
ਠੀਕ ਹੈ ਜੀ। ਲੈ ਬਈ, ਬਾਕੀ ਬਾਈ ਨੇ ਦੱਸਤਾ ਬਾਈ ਜੀ। ਠੀਕ ਹੈ ਜੀ। ਤੇ ਅਗਲੀ ਬੱਕਰੀ ਬਾਰੇ ਗੱਲਬਾਤ ਕਰ ਦਿਆਂਗੇ।
ਇਹਦੇ ਮਗਰ ਬੱਚਾ ਹੈ ਕੋਈ?
ਨਹੀਂ, ਚਲੋ ਨਾਲ ਦੇ ਨਾਲ ਬਾਈ ਜੀ।
ਆ ਇਹਦੇ ਮਗਰ
ਉਹ ਨਹੀਂ, ਇਹਦਾ ਲੈ ਕੇ ਆਇਆ ਉਹ ਭਰਾਵਾ।
ਅਰੇ ਕੰਨ ਖੋਲਦਾ ਕਿਉਂ ਆ?
ਅਗਲੀ ਇੱਕ ਬੱਕਰੀ ਹੋਰ ਆ ਗਈ। ਤੇ ਇਹ ਕਿਹੜੇ ਕਲਰ 'ਚ ਆ ਗਈ ਬਾਈ ਜੀ?
ਇਹ ਬਾਈ ਸ਼ੇਰਾ ਕਲਰ ਆ।
ਸ਼ੇਰਾ ਕਲਰ ਆ ਗਿਆ।
ਹਾਂ
ਠੀਕ ਆ ਬਾਈ ਜੀ। ਲੱਤਾਂ ਕੰਨਾਂ ਕੁੰਨਾਂ ਦੀ ਤੁਸੀਂ ਦੇਖ ਸਕਦੇ ਬਾਈ ਜੀ, ਲੈਂਥ ਲੁੰਥ ਵਧੀਆ ਹੈਗੀ। ਠੀਕ ਹੈ ਬਾਈ ਜੀ। ਤੇ ਲਾਲ ਅੱਖਾਂ ਦੇ ਵਿੱਚ ਆ।
ਹਾਂ ਹਾਂ,
ਤੇ ਦੇਖ ਸਕਦੇ ਹੋ ਬਾਈ ਜੀ। ਠੀਕ ਹੈ ਬਾਈ ਜੀ। ਥਣਾਂ ਥੁਣਾ ਦੀ ਓਕੇ ਬਾਈ ਜੀ?
ਜਮਾ ਓਕੇ ਆ ਬਾਈ।
ਠੀਕ ਹੈ ਬਾਈ ਜੀ। ਲੋ ਮਿੱਤਰੋ, ਥਣਾ ਥੁਣਾ ਦੀ 4 ਮਹੀਨੇ ਦੀ ਗੱਭਣ ਆ ਗਈ।
ਇਹ ਬਾਈ ਗੱਭਣ ਬਾਈ। ਹਾਂ,
ਠੀਕ ਆ ਬਾਈ ਜੀ। ਤੇ ਇਹਦਾ ਕੀ ਮੰਗਿਆ ਬਾਈ ਜੀ?
ਇਹਦਾ ਬਾਈ 22,000 ਰੁਪਇਆ।
22,000 ਰੁਪਇਆ।
ਹਾਂ, ਮੌਕੇ ਤੇ ਹੋ ਜੂ ਬਾਈ ਮਾਨਤਾਨ।
ਠੀਕ ਹੈ ਜੀ। ਮੌਕੇ ਤੇ ਬਾਈ ਕਰ ਦੋ ਬਾਈ। ਤੇ ਜੇ ਦੁੱਧ ਦੀ ਗੱਲਬਾਤ ਕਰੀਏ ਬਾਈ ਜੀ?
ਦੁੱਧ ਬਾਈ ਇਹ ਨਾਰਮਲ ਦਊਗੀ।
ਠੀਕ ਹੈ ਜੀ। ਤੇ ਆਪਣੇ ਕੋਲੇ ਮੰਨ ਕੇ ਚੱਲੋ ਕਿੰਨੇ ਕੁ ਲੀਟਰ ਵਾਲੇ ਦੁੱਧ ਵਾਲੀ ਬਾਈ ਜੀ ਬੱਕਰੀ ਹੁੰਦੀਆਂ ਨੇ?
ਜਿਹੜੀਆਂ ਤਾਂ ਬਾਈ ਘਰੇ ਆ ਆਪਣੀਆਂ ਬੱਕਰੀਆਂ ਮਾਲ ਤੇ ਜਾਂਦੀਆਂ, ਉਹਨਾਂ ਨੂੰ ਆਪਾਂ ਘਰੇ ਨਹੀਂ ਨਾ ਬੜਾ ਕੁਛ ਪਾਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਨਾਰਮਲੀ ਉਹ 3 2.5 ਬਸ।
ਠੀਕ ਹੈ ਬਾਈ ਜੀ। ਬਾਕੀ ਕਰੀਏ ਆਪਾਂ ਜੇ ਵਧੀਆ ਖੁਰਾਕ ਪਾਵਾਂਗੇ।
ਹਾਂ, ਵਧੀਆ ਬਾਈ। ਜਿਹੜੀਆਂ ਇਹ ਹੁੰਦੀਆਂ ਨਾ ਕੰਪੀਟੀਸ਼ਨ ਵਾਲੀਆਂ, ਉਹ ਆਏ ਨਹੀਂ ਹੁੰਦੀਆਂ, ਉਹਨਾਂ ਨੂੰ ਘਿਓ ਵੀ ਚਾਰਨਾ ਪੈਂਦਾ।
ਠੀਕ, ਘਿਓ ਵੀ ਚਾਰਨਾ ਪੈਂਦਾ ਜੀ।
ਹਾਂ, ਕੱਲੀ ਖੁਰਾਕ ਤੇ ਨਹੀਂ ਬਹੁਤ ਹੁੰਦੀਆਂ, ਦੁੱਧ ਦਿੰਦੀਆਂ ਉਹ ਇੰਨਾ।
ਠੀਕ, ਕੱਲੇ ਖੁਰਾਕ ਤੇ ਨਹੀਂ ਆਉਂਦੇ।
ਤੇ ਨਾਲੇ ਉਹਨਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਥਣਾ ਥੁਣਾ ਦਾ, ਨਾ ਉਹ ਬਾਹਲੀਆਂ ਮਾਲ 'ਚ ਛੱਡਣੀ ਪੈਂਦੀ ਹੈ ਬੱਕਰੀ।
ਠੀਕ ਆ ਬਾਈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂ, ਜੇ ਕਈ ਵਾਰੀ ਬੱਕਰੀ ਬੈਠੀ ਆ ਮਾਲ 'ਚ, ਬੱਕਰੀ ਦਾ ਕੀ ਪਤਾ ਕੋਈ ਟੱਕਰ ਮਾਰੇ ਉੱਤੇ ਉਹਦੇ ਥਣ ਤੇ ਚੜ੍ਹ ਜੇ, ਐਂ ਥਣ ਖਰਾਬ ਹੋ ਜਾਂਦਾ, ਉਹ ਅੱਡ ਰੱਖਣੀ ਪੈਂਦੀ।
ਮਤਲਬ ਠੀਕ ਹੈ ਜੀ। ਠੀਕ ਆ, ਠੀਕ ਆ ਬਾਈ ਜੀ।
ਹਾਂ
ਲਓ ਵੀ, ਬਾਕੀ ਦੇਖ ਸਕਦੇ ਹੋ ਬੱਕਰੀ ਦਿਖਾਤੀ। ਤੇ ਅਗਲੀ ਬੱਕਰੀ ਲਿਆਓ ਬਾਈ ਜੀ।
ਕਰੀ ਚਲੋ ਪਸੰਦ ਆਉਂਦੀ।
ਬਾਈ ਪਾਠ।
ਇਹ ਚਾਰ ਦੰਦ ਆ ਗਈ।
ਹਾਂਜੀ ਬਾਈ,
ਠੀਕ ਆ। ਲਓ ਵੀ, ਨੱਕ ਨਕੌੜਾ ਤੁਸੀਂ ਦੇਖ ਸਕਦੇ ਹੋ ਤੇ ਸਿੰਗ ਵਗੈਰਾ ਵੀ ਦੇਖ ਸਕਦੇ ਹੋਗੇ।
ਆ ਜਾਓ ਅੰਦਰ ਆ ਜਾਓ, ਬਹਿੰਦੇ 2 ਮਿੰਟ ਦਾ ਪਹਿਲਾਂ ਕਰੋ ਪਸੰਦ ਜਾਂਦੀ ਆ ਤਾਂ।
ਤੇ ਬਾਕੀ ਜੇ ਤਾਂ ਚਾਰ ਦੰਦ ਆ ਗਈਆਂ ਵੀ ਮਾੜਾ ਦਿਖਾ।
ਹਾਂਜੀ ਬਾਈ।
ਤੇ ਮਿੱਤਰੋ ਚਾਰ ਦੰਦ ਆ,
ਲਓ ਜੀ।
ਬੱਕਰੀਆਂ ਦੰਦ। ਓ ਰਜੇਸ਼,
ਛੋਟੀ ਜਿਹੀ ਬੱਕਰੀ ਹੈਗੀ, ਸ਼ਾਈਨਿੰਗ ਬਹੁਤ ਆਣਾ ਬਾਈ।
ਹਾਂ, ਇਹ ਬਾਈ ਗੱਭਣ ਹੈਗੀ ਆ 3.5 ਮਹੀਨਿਆਂ ਦੀ।
3.5 ਮਹੀਨਿਆਂ ਦੀ।
ਹਾਂ ਬਾਈ, ਗਰੰਟੀ ਦੀ।
ਠੀਕ ਹੈ, ਗਰੰਟੀ ਦੀ ਬਾਈ?
ਜਿਹੜਾ ਪਸ਼ੂ ਦੇਵਾਂਗੇ ਨਾ, ਦੱਸ ਕੇ ਬੰਦੇ ਨੂੰ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਇਹਦਾ ਕੀ ਮੰਗਿਆ ਬਾਈ ਜੀ?
ਇਹਦਾ ਬਾਈ ਮੰਗਦੇ 24,000 ਰੁਪਇਆ, 22,000 ਦੀ ਛੱਡ ਦਾਂਗੇ।
ਠੀਕ ਹੈ ਜੀ। ਤੇ ਲਓ ਵੀ ਬਾਕੀ ਚਿੱਟੀਆਂ ਅੱਖਾਂ ਦੇ ਵਿੱਚ ਹੈਗੇ ਨਾ ਬਈ।
ਹਾਂ।
ਠੀਕ ਹੈ ਬਾਈ ਜੀ, ਲਓ ਵੀ ਚੈੱਕ ਕਰ ਸਕਦੇ ਹੋਗੇ।
ਅੰਕਲ ਪੀੜਾ ਕਿਉਂ ਨਹੀਂ ਕਰਦਾ ਇਹਨੂੰ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਾਹਰ ਲੈ ਦੇ।
ਇਹਨੇ ਪਰ ਇਹ ਆ ਗਏ ਬਾਈ ਜੀ, ਤੇ ਇਹ ਆ ਗਏ ਬਾਈ ਜੀ, ਸੇਰਾ ਕਲਰ ਆ ਗਏ ਬਾਈ ਜੀ।
ਹਾਂਜੀ ਬਾਈ, ਸ਼ੀਰਾ।
ਠੀਕ ਹੈ ਬਾਈ, ਲਾਲ ਡੱਬਾ ਸੇਰਾ ਆ ਗਿਆ ਬਾਈ ਜੀ, ਚਿੱਟੀਆਂ ਅੱਖਾਂ ਦੇ ਵਿੱਚ ਹੈਗੀ। ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪਤਲੀ ਸਿੰਗੀ ਹੈ ਨਾ ਬਾਈ ਜੀ। ਠੀਕ ਹੈ ਬਾਈ, ਬਦਾਮੀ ਸਿੰਗੀ ਕਹਿੰਦੇ ਨੇ, ਖੀਰ ਕਰ ਸਕਦੇ ਹੋਗੇ।
ਖੀਰੀ ਆ ਬਾਈ।
ਠੀਕ ਹੈ, ਕੰਨਾਂ ਕੁੰਨਾਂ ਦੀ ਲੈਂਥ ਬਹੁਤ ਆਣਾ ਬਾਈ, ਨੱਕ ਨਕੋੜਾ ਵੀ ਪੂਰਾ ਚੰਗਾ ਹੈਗਾ ਬਾਈ ਜੀ। ਤੇ ਇਹਦਾ ਕੀ ਪ੍ਰਾਈਸ ਹੈ ਬਾਈ ਜੀ?
ਇਹਦਾ ਲੈਣ ਦੇਣ ਬਾਈ 11,000 ਦੀ ਦੇਵਾਂਗੇ।
ਠੀਕ ਹੈ ਜੀ। ਸਸਤੇ ਭਾਅ ਦੀਆਂ ਵੀ ਹੁੰਦੀਆਂ ਨੇ ਆਪਣੇ ਕੋਲ।
ਥਣ ਵੀ ਦੋ ਆ। ਹਾਂ, ਇਹ ਪੱਠ ਇਹ ਖੀਰੀ ਆ ਤੇ ਥਣ ਦੇ ਦੋ ਆ।
ਠੀਕ ਹੈ ਜੀ, ਦੋ ਥਣ ਆ ਗਏ।
ਹਾਂ, ਵਿੱਚ ਕਈ ਰਸਾਂਗੀਆਂ ਹੁੰਦੀਆਂ ਨੇ ਥੱਲੇ ਤੋਂ ਥਣਾਂ ਦੀਆਂ।
ਠੀਕ ਹੈ ਜੀ, ਠੀਕ ਹੈ ਜੀ। ਕਈ ਵਾਰ ਹੁੰਦਾ ਨਾ ਬਾਈ ਜੀ ਵੀ ਵੱਧ ਥਣ ਵਾਲੇ ਵੀ ਹੁੰਦੇ ਨੇ, ਚਾਰ ਥਣ ਹੁੰਦੇ ਹੈਗੇ ਹਨਾ ਬਾਈ।
ਹਾਂ, ਚਾਰ ਥਣ ਹੁੰਦੇ ਆ ਕਿਤੇ, ਤਿੰਨ ਹੁੰਦੇ ਥਣ ਤੇ ਥਣ ਹੁੰਦਾ ਉਹ ਨਹੀਂ।
ਠੀਕ ਹੈ ਬਾਈ ਜੀ।
ਓਕੇ ਜਮਾ।
ਤੇ ਹੋਰ ਬਾਈ ਜੀ ਨਗ ਕਿਹੜੇ?
ਹਾਂਜੀ, ਬਸ ਵੇਚ ਤੇ ਜੀ।
ਠੀਕ ਹੈ ਜੀ। ਤੇ ਬੱਕਰਾ ਦਿਖਾ ਦੀ ਬਾਈ।
ਬੱਕਰਾ ਦਿਖਾ ਦਿੰਦੇ,
ਲੈ ਵੀ ਬੱਕਰਾ ਵੀ ਦਿਖਾਉਣਾ ਤੁਹਾਨੂੰ। ਤੇ ਆ ਬੱਕਰਾ ਹੈਗਾ ਬਾਈ ਜੀ,
ਮੰਗਵਾ ਲਾ ਬਸ। ਬੰਦੇ ਕੰਨੀ
ਆ ਗਿਆ। ਤੇ ਲਓ ਬਈ ਦੇਖ ਸਕਦੇ ਹੋਗੇ, ਐਂਕਲ ਉਂਗਲ ਬਈ ਪੂਰੇ ਨੇ ਨਾ ਬਈ, ਜਿੰਨਾ ਮਰਜ਼ੀ ਕਰੀ ਹੈ ਨਾ ਬਈ, ਵੇਟ ਬੂਟ ਵਧਾ ਲੈਣਾ ਬਈ। ਇਹਦੇ ਵੇਟ ਦੀ ਗੱਲਬਾਤ ਕਰੀ ਵੀ ਕਿੰਨਾ ਕੁ ਵੇਟ ਹੋਊਗਾ ਬਾਈ?
ਕਮਾਂਟਲ ਕਦੇ ਲਵੇ ਹੋਊਗਾ ਬਾਈ।
ਕਮਾਂਟਲ ਦੇ ਲਵੇ।
ਹਾਂ,
ਠੀਕ ਆ ਬਾਈ ਜੀ। ਕੰਨ ਦਿਖਾਓ ਬਾਈ ਜੀ ਮਾੜਾ ਜਿਹਾ। ਮਿੱਤਰੋ ਕੰਨਾਂ ਕੁੰਨਾਂ ਦੀ ਲੈਂਥ ਚੈੱਕ ਕਰ ਸਕਦੇ ਹੋਗੇ। ਠੀਕ ਹੈ ਬਾਈ ਜੀ। ਤੇ ਹਾਈਟ 6 ਦੰਦ ਹੈਗਾ ਜੀ।
ਦੰਦ ਸੇ ਹੋਇਆ ਜੀ। ਹਾਂਜੀ ਬਾਈ, ਆ ਲਿਆਓ ਰਾ ਕੈਮਰਾ ਦਿਖਾ ਲਾ।
ਠੀਕ ਹੈ ਜੀ ਮਿੱਤਰੋ। ਲਓ ਬਾਈ ਜੀ, ਬਾਕੀ ਦੇਖ ਸਕਦੇ ਵੀ ਨੱਕ ਨੁੱਕ ਬਹੁਤ ਆਣਾ ਬਈ, ਪੂਰਾ ਮੋਟਾ ਹੈਗਾ ਹੈ ਵੀ ਨੱਕ ਵੀ।
ਹਾਂ,
ਤੇ ਲੈਂਥ ਦੀ ਗੱਲਬਾਤ ਕਰੀ ਬਾਈ ਜੀ, ਕਿੰਨੀ ਹਾਈਟ ਹੋਊ ਬਾਈ ਜੀ ਇਹਦੀ?
ਇਹਦੀ ਬਾਈ 43 ਹੈਟ ਹੋਊ, ਦੰਦ ਛੇ ਆ।
43 ਇੰਚ। ਠੀਕ ਹੈ, ਮਾੜਾ ਦਿਖਾਇਓ ਬਾਈ ਤੋਰ ਕੇ। 6 ਦੰਦ ਹੈਗਾ, 43 ਇੰਚ ਹਾਈਟ ਆ ਬਾਈ ਜੀ। ਲਓ ਬਾਈ ਜੀ, ਇਹ ਵੀ ਸੇਲ ਤੇ ਬਾਈ?
ਹਾਂ, ਜੇ ਕੋਈ ਭਰੂਗਾ ਤਾਂ ਕੀਮਤ ਸੇਲ ਕਰ ਦਾਂਗੇ। ਉਹ ਤਾਂ ਵੈਸੇ ਬੰਦੇ ਨੇ ਆਪਣੇ ਮਿੱਤਰ ਨੇ ਮੰਗਾਇਆ ਹੈਗਾ ਇਹ ਬੱਕਰੀਆਂ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ। ਟੈਸਟ ਵਗੈਰਾ ਓਕੇ।
ਹਾਂ,
ਲਓ ਮਿੱਤਰੋ ਦੇਖ ਸਕਦੇ ਹੋਗੇ। ਠੀਕ ਹੈ ਬਾਈ ਜੀ। ਤੇ ਇਹਦਾ ਕੀ ਮੰਗੇ ਬਾਈ ਜੀ
ਇਹਦਾ ਲੈਣ ਦੇਣ ਬਾਈ 1.5 ਲੱਖ ਰੁਪਈਆ ਮੁੱਲ।
ਲੈਣ ਦੇਣ?
ਹਾਂ, ਮੁੱਲ ਦੋ ਦੋ ਕਰਾ ਲਏ, ਢਾਈ ਕਰਾ ਲਏ।
ਠੀਕ ਹੈ ਜੀ,
ਤੇ ਊਂ ਵੈਸੇ ਹੁਣ ਅਸੀਂ ਕਿਸੇ ਦੇ ਘਰੇ ਤਾਰਨਾਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ
ਇਹ ਤਾਰਨਾ ਪੁੱਛੋ ਬੰਤਾ ਨਹੀਂਗਾ ਦਵਾਈ ਵਾਲਾ ਜਿਹੜਾ ਮੌਕਾ ਹੀ ਦਵਾਈ ਦਿੰਦਾ, ਉਹਨਾਂ ਦੇ ਘਰੇ ਛੱਡਣਾ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ।
ਉਹਦੇ ਕੋਲ ਘਰੇ ਬੱਕਰੀਆਂ ਬਹੁਤ ਚੰਗੀਆਂ, ਰਿਜ਼ਲਟ ਬਹੁਤ ਵਧੀਆ ਬਾਈ।
ਰਿਜ਼ਲਟ ਕਿਵੇਂ ਬਾਈ ਇਹਦਾ? ਬਹੁਤ ਵਧੀਆ।
ਹਾਂ
ਠੀਕ ਆ ਬਾਈ ਜੀ, ਰਿਜ਼ਲਟ ਬਾਈ ਕਹਿੰਦਾ ਬਹੁਤ ਵਧੀਆ ਹੈਗਾ।
ਹਾਂ
ਠੀਕ ਆ ਬਾਈ ਜੀ, ਕਹੀਏ ਪੱਕਾ ਲੋਹਾ ਆ ਗਿਆ ਨਾ ਬਾਈ ਜੀ, ਇਹ ਪੱਕਾ ਲੋਹੇ ਚ ਹੈਗਾ ਬਾਈ ਜੀ।
ਹਾਂ ਬਾਈ,
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ ਇੱਕ ਵਾਰੀ।
ਮੋਬਾਈਲ ਨੰਬਰ ਬਾਈ ਆਪਣਾ 98143 48976, ਪਿੰਡ ਮਹਾਰਾਜਾ ਬਾਈ, ਰਾਮਪੁਰੇ ਫੂਲ ਕੋਲੇ ਆ।
ਠੀਕ ਆ ਬਾਈ ਜੀ। ਪਿੰਡ ਹੈਗਾ ਬਾਈ ਜੀ ਮਹਾਰਾਜ। ਠੀਕ ਆ ਬਾਈ ਜੀ। ਘਰੇ ਕਿੰਨੇ ਕੁ ਨਗ ਹੁੰਦੇ ਬਾਈ ਜੀ ਆਪਣੇ ਕੋਲ?
ਘਰੇ ਜਿਹੜੀਆਂ ਬੱਕਰੀਆਂ ਉਹ ਤਾਂ ਵੈਸੇ ਬਾਈ ਆਪਣੀਆਂ ਪੁਰਾਣੀਆਂ, ਜਿਹੜੇ ਬਾਈ ਬੱਕਰੀਆਂ ਵਾਲੇ ਤਾਂ ਸਾਰੇ ਜਾਣਦੇ ਆ।
ਠੀਕ ਹੈ ਜੀ,
ਤੇ ਉਹ ਬੱਕਰੀਆਂ ਆਪਾਂ ਵੇਚ ਵੀ ਦਿੰਦੇ ਨੇ ਜੇ ਕੋਈ ਘਰੇ ਬੰਦਾ ਆ ਜਾਂਦਾ।
ਠੀਕ ਹੈ ਜੀ।
ਚੰਗੇ ਰੁਪਈਆਂ ਵਾਸਤੇ ਅਗਲਾ ਕਹਿੰਦਾ ਸਾਫ ਬੱਕਰੀ ਵੱਡੇ ਮੁੱਲ ਦੀ ਲੈਣੀ ਆ, ਤਾਂ ਘਰੇ ਵੇਚ ਵੀ ਦਿੰਦੇ ਆ।
ਠੀਕ ਹੈ ਜੀ।
ਬੱਕਰੀਆਂ ਆਈਆਂ ਆਪਣੇ ਕੋਲ 30-35 ਬੱਕਰੀਆਂ ਆਈਆਂ, ਜਾਂਦੀਆਂ ਬਾਹਰ।
ਵਧੀਆ ਹਾਈਟ ਵਾਲੀਆਂ, ਵਧੀਆ ਦੁੱਧ ਵਾਲੀਆਂ। ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਠੀਕ ਹੈ ਬਾਈ, ਤੁਹਾਡਾ ਵੀ ਬਾਈ।
ਤਾਂ ਮਿੱਤਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਉਹ ਕੀ ਬਾ ਕਰਦਾ ਦਾ
ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।
ਕੀ ਬਾ ਕਰਦਾ?
ਤੇ ਫੋਟੋ।